ਲੋ ਜੀ, ਅਰੋੜਾ ਟੈਲੀਕਾਮ ਤੋਂ ਭਾਈ ਤਾਂ ਆਪਾਂ ਅੱਜ ਇੱਕ ਲਾਈਟ ਲੈ ਕੇ ਚੱਲੇ ਆ ਵਲੋਗਿੰਗ ਵਾਸਤੇ, ਘੈਂਟ ਚੀਜ਼ ਆ ਪੂਰੀ। ਆ ਚੈੱਕ ਕਰੋ ਵੀ, ਇੱਕ ਸੌ ਚਾਲੀ ਰੁਪਏ ਚ ਲਾਈਟ ਆ ਇਹ। ਦੇਖੋ, ਇਹਦੇ ਪਿੱਛੇ ਮੈਗਨੇਟ ਲੱਗਿਆ ਹੋਇਆ ਜੀ, ਆ ਸਟੈਂਡ ਵੀ ਹੈਗਾ ਜੇ ਇਦਾਂ ਕਿਤੇ ਟਿਕਾ ਕੇ ਰੱਖਣੀ ਆ ਤਾਂ। ਤੇ ਚਾਰਜਿੰਗ ਵਾਲੀ ਲਾਈਟ ਆ, ਬਹੁਤ ਘੈਂਟ ਚੀਜ਼ ਆ।
ਠੀਕ ਹੈ, ਬਾਕੀ ਕੱਲ।
ਲੋ ਜੀ, ਐਦਾਂ ਕਰਕੇ ਜੀ ਰੋਸ਼ਨੀ ਚੈੱਕ ਕਰੋ ਕਿੰਨੀ ਆ। ਲਾਈਟ ਚੱਲਦੀ ਦੇ ਵਿੱਚ ਵੀ ਰੋਸ਼ਨੀ ਫੁੱਲ ਆ। ਆਹ ਲੋ ਬੀਮ ਆ, ਆਹ ਹਾਈ ਬੀਮ ਆ, ਨਾਲੇ ਫਲੈਸ਼ ਵੀ ਮਾਰਦੀ ਆ, ਚੈੱਕ ਕਰੋ ਜੀ।
ਠੀਕ।
ਤੇ ਇਹ ਸਭ ਤੋਂ ਘੈਂਟ ਚੀਜ਼ ਉਸ ਤੋਂ ਬਾਅਦ ਇਹ ਪੈਂਦੀ ਹੈ ਜੀ ਛੱਲੇ 'ਚ। ਛੱਲੇ ਦੇ ਵਿੱਚ ਤੁਸੀਂ ਪਾ ਲਓ, ਬਹੁਤ ਕੰਮ ਦੀ ਚੀਜ਼ ਹੈ ਜੀ। ਤੇ ਪਿੱਛੇ ਇਹਦੇ ਮੈਗਨੇਟ ਜਿਹੜਾ ਲੱਗਿਆ ਬਹੁਤ ਪਾਵਰਫੁਲ ਆ। ਇੱਥੇ ਲੋਹੇ ਤੇ ਆਪਾਂ ਕਿਤੇ ਚਿਪਕਾ ਕੇ ਦਿਖਾਉਂਦੇ ਆ। ਤੇ ਆਹ ਚੈੱਕ ਕਰੋ ਜੀ, ਲੋਹੇ ਦੀ ਡੰਡੀ ਆ, ਲੋਹੇ ਦੀ ਡੰਡੀ ਤੇ ਆਪਾਂ ਆਹ ਚਿਪਕਾਤੀ।
ਥੱਲੇ
ਆਹ ਚੈੱਕ ਕਰੋ, ਇਹਦਾ ਬਹੁਤ ਡੰਡੀ ਆ, ਇਹਦਾ ਜਿਹੜਾ ਮਰਜ਼ੀ ਲੋਹੇ ਤੇ ਤੁਸੀਂ ਏਦਾਂ ਕਰਕੇ ਬਸ ਚਿਪਕਾ ਦੇਣੀ ਆ। ਜੇ ਨਾ ਚਿਪਕੀ ਫਿਰ ਡਿੱਗ ਵੀ ਸਕਦੀ ਆ। ਆਹ ਚੈੱਕ ਕਰੋ ਜੀ, ਏਦਾਂ ਕਰਕੇ ਆਪਾਂ ਲੋਹੇ ਤੇ ਚਿਪਕਾ ਦੇਣੀ ਹੈ ਜੀ। ਜਿੱਥੇ ਮਰਜ਼ੀ ਚਿਪਕਾ ਕੇ ਤੁਸੀਂ ਕੰਮ ਆਪਣਾ ਚਲਾ ਸਕਦੇ ਹੋ। ਬਹੁਤ ਘੈਂਟ ਚੀਜ਼, ਸਿਰਫ ਇੱਕ ਸੌ ਚਾਲੀ ਰੁਪਏ ਦੀ ਰੇਂਜ। ਅਰੋੜਾ ਟੈਲੀਕਾਮ ਭਾਈ ਨਾ ਬਾਕੀ ਭਾਈ ਦੀ ਵੀਡੀਓ ਬਣਾਏ, ਸੰਪਰਕ ਕਰੋ ਜੀ ਵੀਡੀਓ।
ਸਾਡਾ ਹੋਲਸੇਲ ਅਸੈਸਰੀ ਦਾ ਕੰਮ ਹੈ ਜੀ।
ਚੈੱਕ ਕਰੋ ਵੀ,
ਪੀਐਨਬੀ ਬੈਂਕ, ਬਸਤੀ ਜੋਧੇਵਾਲ, ਲੁਧਿਆਣਾ ਸਾਡੀ ਸ਼ਾਪ ਦਾ ਐਡਰੈਸ ਹੈ।
ਚੈੱਕ ਕਰੋ ਵੀ ਕਿੰਨਾ ਫਰਕ ਪੈਂਦਾ ਹੈ, ਚੈੱਕ ਕਰੋ। ਇੱਕ ਮਿੰਟ ਭਾਈ, ਇੱਦਾਂ ਰੱਖਿਓ, ਬਹੁਤ ਵਧੀਆ ਫਰਕ ਪੈ ਰਿਹਾ। ਹਾਂ, ਆ ਲੋ ਬੀਮ ਆ ਜੀ, ਇੱਥੇ ਫਲੈਸ਼ ਮਾਰਦੇ ਆ। ਦੇਖੋ ਫੇਸ ਤੇ ਗਲੋ ਤੁਸੀਂ ਆਪ ਚੈੱਕ ਕਰ ਸਕਦੇ ਹੋ ਇਹਦਾ ਕਿੰਨਾ ਆ, ਦੇਖੋ।
ਇਹ ਬਹੁਤ ਜਗ੍ਹਾ ਤੁਹਾਡੇ ਕੰਮ ਆ ਸਕਦੀ ਹੈ। ਕਈ ਵਾਰ ਫੋਨ ਸਵਿਚ ਆਫ ਹੁੰਦਾ, ਰਾਤ ਨੂੰ ਪੈਂਚਰ ਹੋ ਜਾਂਦਾ ਜਾਂ ਕਿੱਥੇ ਵੀ ਤੁਹਾਨੂੰ ਦਿੱਕਤ ਹੁੰਦੀ ਹੈ, ਲਾਈਟ ਚਲਾਓ, ਕੀ ਰਿੰਗ ਦਾ ਕੰਮ ਕਰਦੀ ਹੈ, ਹਰ ਚੀਜ਼ ਦਾ ਕੰਮ ਕਰਦੀ ਹੈ ਜੀ।
ਨਾਲੇ ਮੈਟਲ ਬੋਡੀ ਆ।
ਹਾਂਜੀ, ਚਲੋ ਠੀਕ ਹੈ।